ਉਹ ਦੋਸਤਾ, ਤੇਰਾ ਧਿਆਨ ਕਿੱਧਰ ਆ? Europe ਭੇਜਣ ਵਾਲੇ ਤਾਂ ਇੱਧਰ ਆ। ਕਹਿੰਦੇ ਆ Europe ਦੇ ਵਿੱਚ ਲੋਕਾਂ ਦਾ ਰੁਝਾਨ ਬੜਾ ਹੋ ਗਿਆ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ, Euro ਵੀ ਤਾਂ 100 ਤੋਂ ਪਾਰ ਹੋ ਗਿਆ। ਅੱਜ ਸਾਨੂੰ ਬਹੁਤ ਜ਼ਿਆਦਾ ਇਨਕੁਆਇਰੀਜ਼ ਆ ਰਹੀਆਂ ਨੇ Europe ਦੇ ਜਾਣ ਲਈ। ਕਰੋਸ਼ੀਆ, ਬੁਲਗਾਰੀਆ, ਸਲੋਵਾਕੀਆ, ਪੁਰਤਗਾਲ, ਬੈਕ ਟੂ ਬੈਕ ਸਕਸੈਸ ਸਟੋਰੀਆਂ ਸਾਡੇ ਕੋਲ ਆ ਰਹੀਆਂ ਨੇ। ਉਹਨਾਂ ਦੀ ਸਬਮਿਸ਼ਨਾਂ ਵੀ ਹੋ ਰਹੀਆਂ ਤੇ ਵੀਜ਼ੇ ਵੀ ਆ ਰਹੇ ਨੇ। ਤੇ ਮਹਾਰਾਜ ਨੇ ਮਿਹਰ ਕੀਤੀ ਤਾਂ ਹੋਰ ਨਵੇਂ ਸਰਪ੍ਰਾਈਜ਼ ਤੁਹਾਨੂੰ ਮਿਲਣਗੇ, ਵਧੀਆ ਕੰਮ ਮਿਲੇਗਾ। ਇੱਥੇ ਡੇ ਬਾਈ ਡੇ ਅਸੀਂ ਆਪਣੀ ਮਿਹਨਤ ਕਰਦੇ ਜਾ ਰਹੇ ਹਾਂ, ਸਾਨੂੰ ਸਕਸੈਸ ਸਟੋਰੀਆਂ ਮਿਲਦੀਆਂ ਜਾ ਰਹੀਆਂ। ਅੱਜ ਆਪਾਂ ਇਹ ਚੀਜ਼ ਤੇ ਡਿਸਕਸ ਕਰਦੇ ਹਾਂ ਕਿ Europe ਦੇ ਵਿੱਚ ਰੁਝਾਨ ਕਿਉਂ ਵੱਧ ਰਿਹਾ, ਉੱਥੇ Euro ਦਾ ਰੇਟ ਹੁਣ ਕਿਉਂ ਵੱਧ ਗਿਆ। ਗੱਲ ਇਹ ਹੈ ਕਿ ਜਦੋਂ Canada, America, UK, New Zealand, Australia, ਨਾ ਉੱਥੇ ਸੈਟਲਮੈਂਟ ਹੋ ਰਹੀ ਹੈ, ਨਾ ਉਹਨਾਂ ਦੇ ਵਰਕ ਪਰਮਿਟ ਚੇਂਜ ਹੋ ਰਹੇ ਆ, ਨਾ ਉਹਨਾਂ ਨੂੰ ਫਿਊਚਰ ਆਪਣਾ ਸਿਕਿਉਰ ਲੱਗ ਰਿਹਾ ਉੱਥੇ, ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਮੇਰੀ ਫੈਮਿਲੀ ਉੱਥੇ ਜਾਵੇ। ਜੇ ਆਪ ਸੈੱਟ ਹੋਊਗਾ ਤਾਂ ਹੀ ਫੈਮਿਲੀ ਨੂੰ ਬੁਲਾਊਗਾ। ਇਹ ਹੁਣ ਫਾਇਦਾ Europe ਵਿੱਚ ਹੋ ਰਿਹਾ। Europe ਦੀਆਂ ਕੰਟਰੀਆਂ ਜਿਵੇਂ ਪੁਰਤਗਾਲ ਆ, ਉੱਥੋਂ ਦੀ ਨੈਸ਼ਨੈਲਿਟੀ ਦਿੰਦਾ ਆ, ਜਿਵੇਂ ਕਰੋਸ਼ੀਆ ਵਾ, ਉੱਥੋਂ ਦੀ ਰੈਜ਼ੀਡੈਂਸੀ ਦਿੰਦਾ। ਹਰ ਕੰਟਰੀ Europe ਦੇ ਵਿੱਚ ਤੁਹਾਨੂੰ TRC card ਦਿੰਦੀ ਆ, ਲੀਡਸ ਟੂ ਬੀ PR ਦਿੰਦੀ ਆ। ਉਸ ਤੋਂ ਬਾਅਦ ਤੁਸੀਂ ਉੱਥੋਂ ਦੀ ਨੈਸ਼ਨੈਲਿਟੀ ਵੀ ਲੈ ਸਕਦੇ ਹੋ। ਜਿਹੜਾ ਉਸ ਟਾਈਮ ਤੇ Euro ਦਾ ਰੇਟ ਵਧਣ ਨਾਲ ਇੱਕ ਤਾਂ ਰੇਟ ਦਾ ਬੜਾ ਪ੍ਰਭਾਵ ਪਿਆ। ਕਈ ਦਿਮਾਗ ਆਪਣਾ ਉੱਥੇ ਹੀ ਸੈੱਟ ਕਰੀ ਬੈਠਿਆ ਜੀ, ਉਹੀ ਰੇਟ ਹੋਊਗਾ। ਹੁਣ 2 ਲੱਖ 3 ਲੱਖ ਰੁਪਏ ਕਿਵੇਂ ਫਰਕ ਪੈ ਗਿਆ? ਜੇ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਐਗਜ਼ਾਮਪਲ ਦਵਾਂ, ਜਿਹੜੀ ਐਮਬੈਸੀ ਫੀਸ 100 Euro ਹੁੰਦੀ ਸੀ, ਉਹਦੇ ਵਿੱਚ ਉਹ ਆ ਜਾਂਦਾ ਸੀ 7800 ਰੁਪਈਆ, 7000, ਇਹ ਰੇਟ ਹੁੰਦਾ ਸੀ। ਫਿਰ 82 ਰੁਪਏ ਤੇ ਹੋਇਆ, 8200 ਰੁਪਈਆ ਹੋ ਗਈ। ਹੁਣ ਉਹ 103 ਰੁਪਈਏ ਹੋ ਗਏ, 10,300। ਸਿਰਫ ਇੱਕ ਐਮਬੈਸੀ ਫੀਸ ਪਿੱਛੇ ਫਰਕ ਪੈ ਗਿਆ। ਬਾਕੀ ਜਿਹੜੀਆਂ ਉੱਥੇ ਕੰਸਲਟੈਂਸੀਆਂ ਨੇ ਜਾਂ ਉੱਥੋਂ ਦੇ EMPLOYER ਨੇ, ਉਹ ਆਪਣੀ ਹਾਇਰ ਕਰਦੇ, ਉਹ ਸਾਰੇ ਸਾਡੇ ਤੋਂ Euro 'ਚ ਫੀਸ ਲੈਂਦੇ ਆ। ਸੋ ਉਹ ਰੁਪਈਏ ਦੇ ਵਿੱਚ ਜਦੋਂ ਆਪਾਂ ਚੇਂਜ ਕਰਦੇ ਆ, ਰੁਪਈਏ ਦਾ ਰੇਟ ਵੱਧ ਜਾਂਦਾ, ਉੱਥੋਂ ਦੀ ਟਰਾਂਸਫਰ ਰੁਪਈਏ ਜਿਹੜੇ ਟਰਾਂਸਫਰ ਰੇਟ ਲੱਗ ਜਾਂਦਾ, ਬਹੁਤ ਪੈਸੇ ਵੱਧ ਜਾਂਦੇ ਆ। ਤਾਂ ਕਰਕੇ ਉਹ ਰੇਟ ਦਾ ਵਿੱਚ ਵੀ ਫਰਕ ਹੁੰਦਾ, ਪਰ ਬੈਨੀਫਿਟ ਤਾਂ ਉਹਨਾਂ ਨੂੰ ਵੀ ਆ ਜਿਹੜੇ ਆਲਰੇਡੀ Europe ਦੇ ਵਿੱਚ ਚਲੇ ਗਏ। ਕਿਤੇ ਉਹ 1000 Euro ਉੱਥੇ ਕਮਾ ਰਹੇ ਸੀ, ਉਹਨਾਂ ਨੂੰ 80,000 ਮਿਲ ਰਿਹਾ ਸੀ, 85,000 ਮਿਲ ਰਿਹਾ ਸੀ ਜਾਂ 99,000, 90,000, ਜੋ ਵੀ ਰੇਟ ਰਿਹਾ। ਹੁਣ ਸਿੱਧਾ ਹੀ ਉਹ ਲੱਖ ਪਲੱਸ ਹੋ ਗਏ। ਬੈਨੀਫਿਟ ਤਾਂ ਉਹਨਾਂ ਨੂੰ ਵੀ ਹੋਇਆ, ਕੱਲਾ ਪੈਕੇਜ 'ਚ ਨਹੀਂ ਹੋਇਆ, ਅੰਬੈਸੀਆਂ 'ਚ ਨਹੀਂ ਹੋਇਆ, ਕਮਾਉਣ ਵਾਲਿਆਂ 'ਚ ਵੀ ਹੋਇਆ। ਸੋ ਜੇ ਤੁਸੀਂ ਸਹੀ ਚੂਜ਼ ਕਰੋਗੇ, ਤੁਸੀਂ ਵੀ ਕਮਾਓਗੇ, ਨਾਲ ਤੁਹਾਡੀ ਫੈਮਿਲੀ ਵੀ ਉੱਥੇ ਸੈੱਟ ਕਰ ਲਓਗੇ, ਨਾਲੇ 7 ਸੀ ਦੇ ਵੀ ਗੁਣ ਗਾਓਗੇ। ਐਦਾਂ ਹੀ ਜੇ ਤੁਸੀਂ Europe ਦੇ ਵਿੱਚ ਸੈੱਟ ਹੋਣਾ, ਇਹਨਾਂ ਚੀਜ਼ਾਂ ਨੂੰ ਵੀ ਧਿਆਨ ਰੱਖਿਆ ਕਰੋ ਵੀ ਇਕੱਲੇ ਸਾਡੀ ਇਨਵੈਸਟਮੈਂਟ ਪੈਸੇ ਵੱਧ ਨਹੀਂ ਲੱਗ ਰਹੇ, ਕਮਾਵਾਂਗੇ ਵੀ ਵੱਧ, ਸੋ ਤੁਹਾਡੀ ਫੈਮਿਲੀ ਵੀ ਸੈੱਟ ਹੋਊ। ਮੇਨ ਗੱਲ ਹੈਗੀ ਆ, Europe ਦੇ ਵਿੱਚ ਸੋਸ਼ਲ ਸਿਕਿਉਰਿਟੀ ਕਰਕੇ ਹਰ ਕੋਈ ਜਾਣਾ ਚਾਹੁੰਦਾ ਕਿ ਉੱਥੇ ਸਿਕਿਉਰਿਟੀ ਹੈ ਤੇ ਤੁਹਾਡਾ ਫੈਮਿਲੀ ਉੱਥੇ ਵਧੀਆ ਸੈੱਟ ਹੋ ਸਕਦੀ ਹੈ। ਸੋ ਜਲਦੀ ਆਓ, ਜਲਦੀ ਜਾਓ, Euro ਕਮਾਓ ਤੇ 7 ਸੀ ਦੇ ਗੁਣ ਗਾਓ। ਧੰਨਵਾਦ।